140 ਰੁਪਏ ਸਕੁਅਰ ਫੁੱਟ ਦੇ ਵਿੱਚ ਆਹ ਜਿਹੜੀ ਡਿਸਪਲੇ ਲੱਗੀ, ਇਹਦੇ ਵਿੱਚੋਂ ਕੋਈ ਦਰਵਾਜ਼ੇ ਨੂੰ ਹੱਥ ਪਾ ਸਕਦੇ ਆ।
ਜਿਹੜਾ ਮਰਜ਼ੀ ਕਲਰ। ਇਹ ਨਹੀਂਗਾ ਹੁਣ ਲੋਕ ਕੀ ਕਰਦੇ ਨੇ, ਇਹ ਅਸੀਂ ਬਾਹਰੋਂ ਸ਼ੀਟ ਮੰਗਾ ਲਈ ਜੀ, ਇਹਦਾ ਅਸੀਂ 165 ਕਰਤਾ, ਨਹੀਂ, 140 ਰੁਪਏ, 140 ਰੁਪਏ।
ਹੂੰ ਹੂੰ ਠੀਕ ਆ।
ਹੁਣ ਤੁਸੀਂ ਦੇਖਿਆ ਹੀ ਆ, ਅਗਲਾ ਟੈਕਸਚਰ ਕੀ ਸ਼ੀਟ ਦਿਖਾਉਂਦਾ, ਅਗਲਾ ਕਹਿੰਦਾ ਵੀਰੇ ਇਹ ਆਪਾਂ ਬਹੁਤ ਸ਼ੀਟ ਮੰਗਾਈ ਆ, ਇਹ 1 mm ਦੀ ਆ, ਇਹ ਆਹ ਏ, ਉਹਦਾ ਰੇਟ ਆਹ ਏ।
ਹਾਂ ਜੀ, ਹਾਂ ਹਾਂ ਹਾਂ
ਆਪਾਂ ਇਹਦੇ 140 ਰੁਪਏ ਜਿਹੜੇ ਮਰਜ਼ੀ ਪੱਲੇ ਨੂੰ ਹੱਥ ਲਾ ਲਓ। 3D ਡੋਰ ਆ ਗਿਆ, ਜਿਵੇਂ ਇਹ 3D ਡੋਰ ਆ ਜੀ।
ਹਾਂ, 5D ਆ ਗਿਆ, ਆਹ 3D ਚ ਹੈ।
ਹਾਂਜੀ, ਇਹ 3D ਡੋਰ ਆ।
ਵੀ ਜੇ ਤੁਸੀਂ ਇਸ ਚੀਜ਼ ਦੀ 3D ਚਾਹੀਦਾ, 2D, 5D ਜੋ ਚਾਹੀਦਾ ਕਹਿ ਕੇ ਤਿਆਰ ਕਰਾ ਸਕਦੇ ਆ।
ਹਾਂਜੀ ਹਾਂਜੀ, ਸਾਰੇ ਤਰ੍ਹਾਂ ਦੇ ਤਿਆਰ ਹੋਣਗੇ ਪੱਲੇ, ਜਿਹੋ ਜਿਹਾ ਮਰਜ਼ੀ ਤਿਆਰ ਕਰਾ ਲਓ, ਜਿਹੋ ਜਿਹਾ ਕਲਰ।
ਰੇਟ ਇੱਕ ਹੀ ਆ
ਇਹਦਾ ਰੇਟ 5500 ਰੁਪਏ ਵੀਰੇ ਡੋਰ ਦਾ।
ਇਹਦਾ 55। ਠੀਕ ਆ, ਇਹਦਾ ਡੋਰ ਦਾ 5500, ਇਹ ਤੁਹਾਨੂੰ ਦੱਸ ਹੀ ਦਿੱਤਾ।
ਹਾਂਜੀ ਹਾਂ, ਜਿਹੜਾ ਮਰਜ਼ੀ ਸਾਈਜ਼ ਹੋਵੇ, ਇਹਦਾ 5500 ਰੁਪਏ ਦਾ ਡੋਰ ਆ ਆਪਣੇ ਕੋਲ। ਰੇਟ ਆਪਣਾ 140 ਆ ਵੀਰੇ, quality full and full guarantee ਵਾਲੀ ਉਹ ਆ।
ਫੁੱਲ ਗਾਰੰਟੀ। ਹਾਂ
ਜਦ ਦੀ ਫੈਕਟਰੀ ਲਾਈ ਆ, ਰੇਟ ਵੀ ਸੇਮ ਆ ਵੀਰੇ। ਰੇਟ 140 ਉਹ ਵੇਚਦੇ ਆ।
ਠੀਕ ਆ।
ਇਹ ਨਹੀਂਗਾ ਵੀ ਆਪਾਂ 110 ਕਹਿ ਦਈਏ, 120 ਕਹਿ ਦਈਏ, ਜੇ ਕੰਮ ਘਟ ਗਿਆ ਤਾਂ ਵੀਰੇ 120 ਦੇ ਜੀ, ਉਹ ਕੰਮ ਨਹੀਂਗਾ ਵੀਰੇ।
ਹਾਂ ਹਾਂ ਠੀਕ ਆ, ਠੀਕ ਆ।
ਰੇਟ 140 ਉਹ ਲੈਣਾ ਵੀਰੇ, ਰੇਟ ਅਸੀਂ ਘਟਾਉਂਦੇ ਹੀ ਹੈ ਨਹੀਂਗੇ। ਰੇਟ 140 ਰੁਪਏ ਸਕੁਅਰ ਫੁੱਟ ਆ, ਗਾਰੰਟੀ ਫੁੱਲ ਆ ਵੀਰੇ 5 ਸਾਲ ਦੀ ਬੱਲੇ ਦੀ।
5 ਸਾਲ ਦੀ ਗਾਰੰਟੀ।
ਕਿਉਂਕਿ ਆਪਾਂ ਉਸ ਹਿਸਾਬ ਨਾਲ ਕੰਮ ਕਰਦੇ ਆ ਵੀ ਛੋਟਾ ਦੁਕਾਨਦਾਰ ਵੀ ਨਾ ਮਰੇ ਆਪਣੇ ਕੰਮ ਕਰਨ ਨਾਲ, ਕਿ ਆਪਾਂ ਤੋਂ ਮਾਲ ਲੈ ਵੀ ਜਾਵੇ ਤਾਂ ਉਹਨੂੰ ਵੀ ਚਾਰ ਪੈਸੇ ਬਚਣ ਲਈ ਆ ਕੇ।
ਹਾਂ ਸਹੀ ਆ।
ਆਪਾਂ ਉਸ ਹਿਸਾਬ ਨਾਲ ਕੰਮ ਕਰਨਾ ਵੀਰੇ।
ਜੀ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸੋਨੀ ਆਲ ਵਰਕਸ ਸ਼ਹਿਰ ਖੰਨੇ ਦੇ ਵਿੱਚ ਆਇਆ ਮੈਂ। ਆਹ ਰੋਡ ਪਹਿਲਾਂ ਦਿਖਾ ਦਿਓ, ਚੰਡੀਗੜ੍ਹ ਖੰਨੇ ਦੇ ਉੱਤੇ ਚੰਡੀਗੜ੍ਹ ਰੋਡ ਵੱਜਦਾ ਇਹ। ਇੱਥੇ ਤੁਹਾਨੂੰ ਸੋਨੀ ਆਲ ਵਰਕਸ ਬਾਈ ਦੀ ਦੁਕਾਨ ਮਿਲ ਜੂਗੀ। ਤੁਹਾਨੂੰ ਵੱਖਰਾ ਕੀ ਆ? ਵੱਖਰੀ ਇਹ ਚੀਜ਼ ਆ, ਬਾਹਰ ਵਾਲਾ ਰੇਟ ਤਾਂ ਸੇਮ ਬਾਈ ਦਾ ਹੋ ਸਕਦਾ ਡੋਰਾਂ ਦਾ, ਦਰਵਾਜ਼ਿਆਂ ਦਾ, ਪਰ ਕੁਆਲਿਟੀ ਦਾ ਇਹ ਕਹਿੰਦੇ ਅਸੀਂ ਇੰਨਾ ਕੁ ਦਾਅਵਾ ਕਰਦੇ ਵੀ ਸਾਡੇ ਵਰਗੀ ਕੁਆਲਿਟੀ ਬਾਹਰ ਨਹੀਂ ਮਿਲ ਸਕਦੀ। ਕਿਉਂ ਆਉਣਾ ਤੁਸੀਂ ਖੰਨੇ ਦੇ ਆਸ-ਪਾਸ ਦੇ ਏਰੀਆ ਵਾਲੇ ਭਰਾ ਜਿੰਨੇ ਵੀ ਜਿਹਨੇ ਨਵੀਂ ਕੋਠੀ ਜਾਂ ਘਰ ਪਾਇਆ, ਲੱਕੜ ਦਾ ਕੰਮ ਕਰਾਉਣਾ, ਦਰਵਾਜ਼ਿਆਂ ਦਾ ਕੰਮ ਕਰਾਉਣਾ, ਸੋਨੀ ਵੀਰੇ ਕੋਲੇ ਕਿਉਂ ਆਵੇ, ਕਾਹ ਤੋਂ ਆਵੇ? ਮਿਲਾਉਂਦੇ ਆ, ਗੱਲਬਾਤ ਕਰਦੇ ਆ, ਪੁੱਛਦੇ ਆ, ਆਜੋ ਨਾਲ।
ਤਾਂ ਬੇਕਾਰ ਬਾਅਦ ਚੋਂ
ਤੇ ਵੀਰ ਸੋਨੀ ਮੇਰਾ ਨਾਲ ਹੋਊਗਾ। ਵੀਰੇ ਕੀ ਹਾਲ ਚਾਲ ਆ?
ਵਧੀਆ ਵੀਰ ਜੀ, ਐਨ ਵਧੀਆ ਜੀ।
ਕਿਵੇਂ ਸਿੱਤਾਂ? ਠੀਕ ਆ। ਮੈਂ ਇਹ ਗੱਲ ਕਹੀ ਵੀ ਖੰਨੇ ਦੇ ਚਾਹੇ ਕੋਈ ਨੇੜੇ ਤੇੜੇ ਏਰੀਏ ਦਾ, ਚਾਹੇ ਭਰਾ ਕੋਈ ਖੰਨੇ 'ਚ ਬੈਠਾ, ਖੰਨੇ 'ਚ ਬੈਠਾ ਹੋਊ ਜੇ ਕੋਈ, ਉਹ ਤਾਂ ਮੈਨੂੰ ਲੱਗਦਾ ਨਹੀਂ ਵੀ ਸੋਨੀ ਬਾਈ ਤੋਂ ਨਾ ਕੰਮ ਕਰਾਇਆ ਹੋਵੇ ਕੋਈ ਹੋਊਗਾ।
ਹਾਂਜੀ,
ਆਸੇ-ਪਾਸੇ ਵਾਲਾ ਜੇ ਕੋਈ ਨਵਾਂ ਕਸਟਮਰ ਆ, ਸੋਨੀ ਬਾਈ ਕੋਲ ਕਿਉਂ ਆਵੇ? ਰੇਟ ਬਾਹਰ ਵਾਲਾ ਕਹਿੰਦੇ ਮਿਲ ਸਕਦਾ, ਕੁਆਲਿਟੀ ਦਾ ਦਾਅਵਾ ਐਡਾ ਕਿਉਂ ਆ?
ਕੁਆਲਿਟੀ ਹੈ ਵੀਰੇ, ਰੇਟ ਵੀ ਆਪਣਾ ਵੀਰੇ ਮਾਰਕੀਟ ਰੇਟ ਹੀ ਹੋਊਗਾ, ਮਤਲਬ ਜਿਹੜੇ ਫੈਕਟਰੀ ਰੇਟ ਨੇ ਦੁਕਾਨਦਾਰਾਂ ਨਾਲੋਂ ਤਾਂ ਪਹਿਲਾਂ ਹੀ ਆਪਣਾ ਅੱਧ ਚ ਆ।
ਠੀਕ ਆ। ਹਾਂ ਹਾਂ
ਠੀਕ ਆ, ਫੈਕਟਰੀ ਰੇਟ ਦੇ ਰੇਟ ਹਿਸਾਬ ਨਾਲ ਹੋਊਗਾ। ਜਿਹੜੇ ਕੁਛ ਕੁ ਫੈਕਟਰੀਆਂ ਵਾਲੇ ਨੇ ਜਿਨ੍ਹਾਂ ਦਾ ਰੇਟ ਘੱਟ ਆ, ਉਹਨਾਂ ਨਾਲ ਆਪਾਂ ਆਪਣੇ ਆਪ ਨੂੰ ਕੰਪੇਅਰ ਹੀ ਨਹੀਂ ਕਰਦੇ, ਕਿਉਂਕਿ ਆਪਾਂ ਉਸ ਹਿਸਾਬ ਨਾਲ ਕੰਮ ਕਰਦੇ ਆ ਵੀ ਛੋਟਾ ਦੁਕਾਨਦਾਰ ਵੀ ਨਾ ਮਰੇ ਆਪਣੇ ਕੰਮ ਕਰਨ ਨਾਲ, ਕਿ ਆਪਾਂ ਤੋਂ ਮਾਲ ਲੈ ਵੀ ਜਾਵੇ ਤਾਂ ਉਹਨੂੰ ਵੀ ਚਾਰ ਪੈਸੇ ਬਚਣ ਲਈ ਆ ਕੇ।
ਠੀਕ ਆ। ਹਾਂ ਹਾਂ ਸਹੀ ਆ।
ਆਪਾਂ ਉਸ ਹਿਸਾਬ ਨਾਲ ਕੰਮ ਕਰਨਾ ਵੀਰੇ।
ਜੀ।
ਰੇਟ ਆਪਣਾ 140 ਆ ਵੀਰੇ, quality full and ਫੁੱਲ ਗਾਰੰਟੀ ਵਾਲੀ ਉਹ ਆ।
ਫੁੱਲ ਗਾਰੰਟੀ, ਹਾਂ।
ਜਦ ਦੀ ਫੈਕਟਰੀ ਲਾਈ ਆ, ਰੇਟ ਵੀ ਸੇਮ ਆ ਵੀਰੇ।
ਠੀਕ ਆ।
ਰੇਟ 140 ਉਹ ਵੇਚਦੇ ਆ। ਇਹ ਨਹੀਂਗਾ ਵੀ ਆਪਾਂ 110 ਕਹਿ ਦਈਏ, 120 ਕਹਿ ਦਈਏ, ਜੇ ਕੰਮ ਘਟ ਗਿਆ ਤਾਂ ਵੀਰੇ 120 ਦੇ ਜੀ, ਉਹ ਕੰਮ ਨਹੀਂਗਾ ਵੀਰੇ।
ਹਾਂ ਹਾਂ, ਠੀਕ ਆ, ਠੀਕ ਆ।
ਰੇਟ 140 ਉਹ ਲੈਣਾ ਵੀਰੇ। ਰੇਟ ਅਸੀਂ ਘਟਾਉਂਦੇ ਹੀ ਹੈ ਨਹੀਂਗੇ। ਰੇਟ 140 ਰੁਪਏ ਸਕੁਅਰ ਫੁੱਟ ਆ, ਗਾਰੰਟੀ ਫੁੱਲ ਆ ਵੀਰੇ 5 ਸਾਲ ਦੀ ਪੱਲੇ ਦੀ।
5 ਸਾਲ ਦੀ ਗਾਰੰਟੀ ਫੁੱਲ। ਜੇ 5 ਸਾਲ ਤੋਂ ਉੱਤੇ ਵੀ ਮੰਨ ਲਾ ਲੰਘ ਗਏ, ਜੇ ਊਚ ਨੀਚ ਮਾੜੀ ਮੋਟੀ ਆਉਂਦੀ ਆ ਫੇਰ?
ਜੇ 5 ਸਾਲ ਤੋਂ ਉੱਤੇ ਵੀ ਤੁਹਾਡਾ ਲੰਘ ਗਿਆ, ਚਾਹੇ 6 ਮਹੀਨੇ ਲੰਘ ਗਏ, ਚਾਹੇ ਸਾਲ ਵੀ ਲੰਘ ਗਿਆ, ਤੁਸੀਂ ਪੱਲਾ ਲਿਆਓ, ਜੇ ਖਰਾਬ ਹੋ ਗਿਆ ਪੱਲੇ ਦੇ ਬਦਲੇ ਪੱਲਾ ਚੇਂਜ ਲੈ ਜਾਓ ਸਾਤੋਂ, ਪੱਲਾ ਚੇਂਜ ਦਵਾਂਗੇ।
ਹਾਂ ਹਾਂ ਹਾਂ, ਅੱਛਾ, ਪੱਲਾ ਚੇਂਜ ਆ।
ਫਿਰ ਵੀ ਇਹ ਨਹੀਂ ਗੱਲ ਕਹਿੰਦੇ ਵੀ ਤੁਹਾਨੂੰ ਰਿਪੇਅਰ ਕਰਕੇ ਦੇ ਦਿੰਦੇ ਆ, ਜਮੀ ਨਹੀਂ ਕਹਿਣਾ ਕਦੇ ਵੀ।
ਹੂੰ, ਹਾਂ ਹਾਂ,
ਪੱਲੇ ਦੇ ਬਦਲੇ ਪੱਲਾ ਚੇਂਜ ਜੇ ਪੱਲਾ ਖਰਾਬ ਹੁੰਦਾ ਤੁਹਾਡਾ।
ਪੱਲੇ ਦੇ ਬਦਲੇ ਪੱਲਾ ਚੇਂਜ। ਆਹ ਜਿੰਨੀ ਡਿਸਪਲੇ ਲੱਗੀ ਸਾਰੀ ਵੱਖੋ ਵੱਖਰੀ ਕਲਰ 'ਚ ਲੱਗੀ ਵੀ ਹੈ।
140 ਰੁਪਏ ਸਕੁਅਰ ਫੁੱਟ,
140 ਰੁਪਏ ਸਕੁਅਰ ਫੁੱਟ ਦੇ ਵਿੱਚ ਆਹ ਜਿਹੜੀ ਡਿਸਪਲੇ ਲੱਗੀ, ਇਹਦੇ ਵਿੱਚੋਂ ਕੋਈ ਦਰਵਾਜ਼ੇ ਨੂੰ ਹੱਥ ਪਾ ਸਕਦੇ ਹੋ,
ਜਿਹੜਾ ਮਰਜ਼ੀ ਕਲਰ। ਇਹ ਨਹੀਂ ਗਾ ਹੁਣ ਲੋਕ ਕੀ ਕਰਦੇ ਨੇ, ਇਹ ਅਸੀਂ ਬਾਹਰੋਂ ਸ਼ੀਟ ਮੰਗਾ ਲਈ ਜੀ, ਇਹਦਾ ਅਸੀਂ 165 ਕਰਤਾ, ਨਹੀਂ 140 ਰੁਪਏ, 140 ਰੁਪਏ।
ਹੂੰ ਹੂੰ, ਠੀਕ ਆ।
ਹੁਣ ਤੁਸੀਂ ਦੇਖਿਆ ਹੀ ਆ, ਅਗਲਾ ਟੈਕਸਚਰ ਕੀ ਸ਼ੀਟ ਦਿਖਾਉਂਦਾ, ਅਗਲਾ ਕਹਿੰਦਾ ਵੀਰੇ ਇਹ ਆਪਾਂ ਬਹੁਤ ਸ਼ੀਟ ਮੰਗਾਈ ਆ, ਇਹ 1 mm ਦੀ ਆ, ਇਹ ਆਹ ਏ, ਉਹਦਾ ਰੇਟ ਆਹ ਏ।
ਹਾਂ ਜੀ, ਹਾਂ ਹਾਂ ਹਾਂ
ਆਪਾਂ ਇਹਦੇ 140 ਰੁਪਏ ਜਿਹੜੇ ਮਰਜ਼ੀ ਪੱਲੇ ਨੂੰ ਹੱਥ ਲਾ ਲਓ।
ਹਾਂ, ਵੀ ਆਏ ਨਹੀਂ ਵੀ ਜੇ ਆਹ ਸੈਂਪਲ 'ਚ ਪਿਆ ਇਹ 140 ਆ ਤੇ ਆਹ 150 ਹੋਊਗਾ।
ਹਾਂ ਹਾਂਜੀ ਹਾਂ, ਕਟਿੰਗ ਵਾਲੇ ਪੱਲੇ ਦਾ ਆਪਾਂ 165 ਰੁਪਏ ਲੈਂਦੇ ਆ।
ਹਾਂ
ਪਲੇਨ ਸ਼ੀਟ ਵਾਲੇ ਪੱਲਾ ਜਿਹੜਾ ਮਰਜ਼ੀ ਪੱਲਾ ਹੋਵੇ, ਚਾਹੇ ਟੇਢਾ ਰੇਸ਼ਾ ਹੋਵੇ ਚਾਹੇ ਸਿੱਧਾ ਰੇਸ਼ਾ ਹੋਵੇ, 140 ਰੁਪਏ ਸਕੁਅਰ ਫੁੱਟ ਆ, ਗਾਰੰਟੀ 5 ਸਾਲ ਦੀ ਆ।
ਹਾਂ, ਅੱਛਾ,
ਪੱਲੇ 'ਚ ਕੋਈ ਵੀ ਮਾੜਾ ਜਿਹਾ ਵੀ ਨੁਕਸ ਆਉਂਦਾ, ਸਾਡੀ ਦੁਕਾਨ ਤੇ ਲਿਆ ਕੇ ਪੱਲਾ ਸਿੱਟੋ, ਨਵਾਂ ਪੱਲਾ ਚੱਕੋ, ਅਗਲੇ ਨੂੰ ਤਿਆਰ ਕਰਕੇ ਪੱਲਾ ਦੇਵਾਂਗੇ।
ਹਾਂ, ਤਿਆਰ ਕਰਕੇ ਪੱਲਾ। ਤੇ ਜੇ ਜਾਲੀ ਵਾਲਾ ਗੇਟ ਵੀ ਤਿਆਰ ਕਰਾਉਣਾ, ਜਾਲੀ ਵਾਲਾ ਗੇਟ ਵੀ ਤਿਆਰ ਹੋ ਜਾਂਦੇ ਉਧਰਲੇ ਪਾਸੇ ਤੁਸੀਂ ਦੇਖਦੇ ਆ।
ਹਾਂਜੀ, ਜਾਲੀ ਵਾਲੇ ਪੱਲੇ ਵੀ ਤਿਆਰ, ਜਾਲੀ ਵਾਲਾ ਵੀ ਫੁੱਲ ਟੌਪ ਦਾ ਮਾਲ ਹੋਊਗਾ ਤਿਆਰ ਹੋਇਆ ਹੋਇਆ।
6 ਇੰਚੀ, 6 ਇੰਚੀ ਫਰੇਮ।
6 ਇੰਚੀ ਪੱਚਰ ਹੋਊਗੀ ਜਿਹੜੀ ਸਾਈਡ ਤੇ ਲੱਗੀ ਹੁੰਦੀ ਆ। ਲੋਕ 4.5 ਵੇਚੀ ਜਾਂਦੇ, 4.5 ਨਹੀਂ ਵੇਚਦੇ ਹੈਗੇ।
6 ਇੰਚੀ ਆ।
6 ਇੰਚੀ ਪੱਚਰ।
ਆ ਕੇ ਨਿਰਖ ਪਰਖ ਕੇ ਚੀਜ਼ ਲਿਆ ਸਕਦਾ ਬੰਦਾ।
ਅਗਲਾ ਆ ਕੇ ਆਪਣਾ ਚੈੱਕ ਕਰਕੇ ਸਾਡਾ ਮਾਲ ਬਣਿਆ ਹੋਇਆ ਦੇਖੇ, ਉਹਦੇ ਸਾਹਮਣੇ ਮਾਲ ਜਾਂਦਾ ਹੋਊਗਾ ਦੇਖੇ।
ਹੂੰ, ਹਾਂ
ਆਪਾਂ ਵੀਰੇ ਵੀਡੀਓ 'ਚ ਕੱਟ ਨਹੀਂ ਦਿਖਾਉਂਦੇ, ਠੀਕ ਆ।
ਜੀ,
ਆਪਣੇ ਕੋਲ ਵੈਸੇ ਹੀ ਆਪਾਂ ਉਹਨਾਂ ਕੇ ਰੱਖਦੇ ਆ ਵੀ ਨਾਰਮਲ ਆਪਾਂ ਐਡ ਕਰਾਈ ਆ, ਅੱਜ ਆਪਾਂ ਕਸਟਮਰ ਦੂਏ ਬੰਦੇ ਅਟੈਂਡ ਕਰਨਗੇ, ਆਪਾਂ ਵਿੱਚ ਕਸਟਮਰ ਲੈ ਕੇ ਨਹੀਂ ਆਉਂਦੇ, ਠੀਕ ਆ ਜੀ।
ਹਾਂ, ਲੈ, ਹਾਂ
ਮਤਲਬ ਐਡ ਦਾ ਗੱਲ ਹੁੰਦੀ ਆ ਵੀ ਅਗਲੇ ਨੇ ਵੀਡੀਓ ਦੇਖਣੀ ਹੁੰਦੀ ਆ ਆਰਾਮ ਨਾਲ। ਆਪਾਂ ਵੀਡੀਓ 'ਚ ਉਹੀ ਲੋਕਾਂ ਨੂੰ ਨਾ ਗਾਲ ਕੱਢੀਏ ਨਾ ਐਡ, ਆਪਾਂ ਸ਼ੋਸ਼ੇਬਾਜ਼ੀ ਵਾਲੀ ਐਡ ਨਹੀਂ ਕਰਦੇ, ਆਪਾਂ ਸਿੰਪਲ ਐਡ ਕਰਦੇ ਆ ਵੀਰੇ।
ਹਾਂ, ਹੂੰ। ਬਈ ਆਪਾਂ ਇਹ ਇੰਨਾ ਕੁ ਤਾਂ ਸੁਨੇਹਾ ਲਾਉਂਦੇ ਹੁੰਦੇ ਆ ਵੀ ਸਾਡੇ ਕੋਲ ਆਹ ਕੁਆਲਿਟੀ ਤੇ ਆਹ ਚੀਜ਼ ਪਈ, ਆ ਕੇ ਚੈੱਕ ਕਰਕੇ ਨਿਰਖ ਪਰਖ ਕੇ ਲਿਆਇਓ, ਹਨਾ?
ਹਾਂਜੀ ਹਾਂ, ਜ਼ਰੂਰ ਜੀ ਜ਼ਰੂਰ।
ਤੇ ਬਾਕੀ ਤਾਂ ਵੀਰੇ,
ਹਾਂਜੀ ਹਾਂ, ਮੈਂਬਰਾਂ ਡੋਰ ਆਪਣਾ ਰੇਟ ਹੈਗਾ 115 ਰੁਪਏ ਸਕੁਅਰ ਫੁੱਟ।
ਅੱਛਾ, ਮੈਂਬਰਨ ਡੋਰ 115 ਰੁਪਏ ਸਕੁਅਰ ਫੁੱਟ।
ਹਾਂਜੀ ਹਾਂ, 115 ਰੁਪਏ ਸਕੁਅਰ ਫੁੱਟ।
ਤੇ ਮੈਂ ਇੱਕ ਗੱਲ ਹੋਰ ਪੁੱਛਦਾ ਵੀਰੇ ਸੋਨੀ, ਬਾਕੀ ਜਿਵੇਂ ਆਹ ਇਹਦੀ ਡਿਸਪਲੇ ਪਈ ਆ, ਇਹਦੇ 'ਚ ਡਿਜ਼ਾਈਨ ਵੀ ਸਾਰੇ ਪਏ ਆ, ਇਹਦੇ 'ਚ ਕਲਰ ਵੀ ਸਾਰੇ ਪਏ ਆ, ਫਿਰ ਵੀ ਜੇ ਕਿਸੇ ਦੀ ਇੱਛਾ ਭਾਈ ਡਿਜ਼ਾਈਨ ਆਏ ਤਿਆਰ ਕਰਾਉਣਾ।
ਹਾਂਜੀ ਹਾਂ, ਜੇ ਕਿਸੇ ਦੀ ਹੋਰ ਵੀ ਇੱਛਾ ਤੁਹਾਨੂੰ ਆਪਾਂ ਹੋਰ ਡਿਜ਼ਾਈਨ ਦਿਖਾ ਦਿੰਦੇ ਵੀਰੇ, ਜਿੰਨੇ ਮਰਜ਼ੀ ਡਿਜ਼ਾਈਨ ਲਓ ਜੀ, ਡਿਜ਼ਾਈਨ ਵਾਧੂ ਡਿਜ਼ਾਈਨ ਆ।
ਅੱਛਾ, ਆਹ ਡਿਜ਼ਾਈਨ ਹੀ ਪਏ ਸਾਰੇ।
ਆਹ ਲਓ, ਅਗਲੇ ਦੇ ਮੂਹਰੇ ਰੱਖ ਦਾਂਗੇ ਵੀ ਜਿਹੋ ਜਿਹਾ ਮਰਜ਼ੀ ਪਸੰਦ ਕਰ ਲਾ।
ਠੀਕ ਆ।
ਉਹੋ ਜਿਹੇ ਹੀ ਲਾ ਦਾਂਗੇ।
ਆਹ ਡਿਜ਼ਾਈਨ ਹੀ ਆ ਸਾਰੇ।
ਹਾਂਜੀ ਹਾਂ, ਸਾਰੀਆਂ ਸ਼ੀਟਾਂ ਯਾਰ, ਜਿਵੇਂ ਟੈਕਸਚਰ ਸ਼ੀਟ ਆ ਗਈ ਵੀਰੇ, ਠੀਕ ਆ, ਜਿਹੋ ਜਿਹਾ ਅਗਲੇ ਨੂੰ ਪਸੰਦ ਆ ਉਹੋ ਜਿਹਾ ਲੱਗ ਜਾਊਗਾ ਮਾਈਕਾ। ਮਾਈਕੇ ਦਾ ਕੋਈ ਚੱਕਰ ਵਾਲੀ ਗੱਲ ਨਹੀਂ ਗੀ।
ਲੈ ਚੱਕ, ਕਿਉਂ ਵੀ ਉਹੀ।
ਲਓ, ਇਹ ਸ਼ੀਟਾਂ ਹੀ ਸ਼ੀਟਾਂ ਨੇ, ਜਿਹੜਾ ਮਰਜ਼ੀ ਪਸੰਦ ਕਰੋ ਵੀਰੇ, ਉਹੀ ਮਾਈਕਾ ਲਵਾ ਦਾਂਗੇ ਜਦੇ।
ਇੱਕ ਤਾਂ ਸਿੰਪਲ, ਇੱਕ ਉਹ ਕਹਿੰਦੇ ਇੱਕ 2D ਚ ਆ ਗਿਆ, 3D ਆ ਗਿਆ, 5D ਆ ਗਿਆ।
3D ਡੋਰ ਆ ਗਿਆ, ਜਿਵੇਂ ਇਹ 3D ਡੋਰ ਆ ਜੀ।
ਆਹ 3D ਚ ਆ।
ਹਾਂਜੀ, ਇਹ 3D ਡੋਰ ਆ।
ਵੀ ਜੇ ਤੁਸੀਂ ਇਸ ਚੀਜ਼ 3D ਚਾਹੀਦਾ, 2D, 5D ਜੋ ਚਾਹੀਦਾ ਕਹਿ ਕੇ ਤਿਆਰ ਕਰਾ ਸਕਦੇ ਹੋ।
ਹਾਂਜੀ ਹਾਂ, ਸਾਰੇ ਤਰ੍ਹਾਂ ਦੇ ਤਿਆਰ ਹੋਣਗੇ ਪੱਲੇ, ਜਿਹੋ ਜਿਹਾ ਮਰਜ਼ੀ ਤਿਆਰ ਕਰਾ ਲਓ, ਜਿਹੋ ਜਿਹਾ ਅਗਲੇ ਪਸੰਦ।
ਰੇਟ ਇੱਕ ਹੀ ਆ
ਇਹਦਾ ਰੇਟ 5500 ਰੁਪਈਆ ਵੀਰੇ ਡੋਰ ਦਾ।
ਇਹਦਾ 55, ਠੀਕ ਆ, ਇਹਦਾ ਡੋਰ ਦਾ 5500, ਇਹ ਤੁਹਾਨੂੰ ਦੱਸ ਹੀ ਦਿੱਤਾ
ਹਾਂਜੀ ਹਾਂ, ਜਿਹੜਾ ਮਰਜ਼ੀ ਸਾਈਜ਼ ਹੋਵੇ, ਇਹਦਾ 5500 ਰੁਪਏ ਦਾ ਡੋਰ ਆ ਆਪਣੇ ਕੋਲ ਇਹ।
5500 ਦੇ ਵਿੱਚ। ਜਿਵੇਂ 3D ਪੱਲਾ, ਇਹਦੇ ਚ ਡਿਜ਼ਾਈਨ ਜਾਂ ਕਲਰ ਦੀ ਤੁਹਾਡੀ ਚੋਇਸ ਆ।
ਹਾਂਜੀ ਹਾਂਜੀ, ਉਹ ਤੁਹਾਡੀ ਚੋਇਸ ਆ।
ਲੈ ਵੀ ਰੇਟ ਸਿੱਧਾ ਬੋਲਤਾ, ਉਹੀ ਗੱਲ ਆ, ਰੇਟ ਬਾਹਰ ਨਾਲੋਂ ਮਿਲ ਵੀ ਸਕਦਾ, ਘਟ ਵੀ ਸਕਦਾ, ਵੱਧ ਵੀ, ਪਰ ਕੁਆਲਿਟੀ ਨਹੀਂ ਮੈਚ ਕਰ ਸਕਦਾ, ਹੈਨਾ?
ਹਾਂਜੀ ਹਾਂ, ਤੁਸੀਂ ਅਗਲੇ ਤੋਂ ਗਾਰੰਟੀ ਪੁੱਛੋ ਜੀ, ਜੇ ਤੁਹਾਨੂੰ ਤੁਹਾਡਾ ਮਿਸਤਰੀ ਕਹਿੰਦਾ ਮੈਂ ਇੰਨੇ 'ਚ ਲਾ ਦੂੰਗਾ, ਉਹਨੂੰ ਪੁੱਛੋ ਵੀ ਉਹ ਗਾਰੰਟੀ ਦਿੰਦੇ, ਤੁਸੀਂ ਗਾਰੰਟੀ ਦਿੰਦੇ ਹੋ?
ਹਾਂ
ਮਿਸਤਰੀ ਲਾ ਦਿੰਦੇ ਨੇ, ਮਿਸਤਰੀ ਕਹਿੰਦਾ ਜੀ ਸਾਡੀ ਕੋਈ ਗਾਰੰਟੀ ਨਹੀਂ ਗੀ।
ਹਾਂ ਜੀ,
ਵੀਰੇ ਗਾਰੰਟੀ ਦੇ ਸਿਰ ਤੇ ਮਾਲ ਵੇਚਣਾ ਵੀ ਹਾਂ ਗਾਰੰਟੀ ਆ, ਫੁੱਲ 5 ਸਾਲ ਦੀ ਗਾਰੰਟੀ ਆ, ਉੱਤੇ ਵੀ ਨਹੀਂ ਗਿਆ ਤਾਂ ਵੀ ਵਾਪਸੀ ਆ।
ਹਾਂ, ਕਿਉਂ ਬਈ?
ਇਹ ਗਾਰੰਟੀ ਜੇ ਅਗਲੇ ਨੂੰ ਨਹੀਂ ਵਿਸ਼ਵਾਸ ਗਾਰੰਟੀ ਤੇ, ਅਗਲਾ ਬਿੱਲ ਲੈ ਲਵੇ, ਪੱਕਾ ਬਿੱਲ ਲੈਣਾ ਪੱਕਾ ਬਿੱਲ ਲੈ ਲਵੇ, ਠੀਕ ਆ ਜੀ, ਪੱਕਾ ਬਿੱਲ GST ਵਾਲਾ ਲੈਣਾ GST ਵਾਲਾ ਲੈ ਲਵੇ, ਨੌਨ ਨਹੀਂ ਕਿਸੇ ਦੇ 18% ਦੇਣੀ, ਅਸੀਂ ਉਹਨੂੰ ਵੈਸੇ ਬਿੱਲ ਦੇ ਦਾਂਗੇ, ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਹੂੰ ਹਾਂ ਜੀ, ਹੂੰ ਹੂੰ। ਤੇ ਜੇ ਜਦੋਂ ਆਪਾਂ ਹੁਣ ਵੀਰੇ ਵਿਜ਼ਿਟ ਕਰਨਾ, ਸਹੀ ਐਡਰੈਸ ਕੀ ਹੈ ਵੈਸੇ ਆਪਣਾ?
ਆਪਣਾ ਵੀਰੇ ਖੰਨਾ, ਖੰਨੇ ਤੋਂ ਤੁਸੀਂ ਲਲਹੇੜੀ ਰੋਡ, ਮਤਲਬ ਚੰਡੀਗੜ੍ਹ ਰੋਡ ਵੱਜਦਾ, ਨੀਅਰ ਮਹਿਕ ਮਾਰਕੀਟ ਦੇ ਬਾਹਰਲੇ ਹੱਥ ਆਪਣੀਆਂ 4 ਦੁਕਾਨਾਂ ਨੇ ਵੀਰੇ, ਸੋਨੀ ਆਲ ਵਰਕ।
ਹਾਂ ਹਾਂ ਹਾਂ, ਸੋਨੀ ਆਲ ਵਰਕਸ ਦੇ ਨਾਂ ਤੇ।
ਪਹਿਲਾਂ ਆਪਣਾ ਸੋਨੀ ਵੁੱਡ ਵਰਕਸ ਸੀਗਾ, ਆਪਾਂ ਆਪਣੀ ਫਰਮ ਦਾ ਨਾਮ ਚੇਂਜ ਕੀਤਾ, ਸੋਨੀ ਆਲ ਵਰਕ ਕਰਤਾ।
ਹਾਂ ਬਈ, ਆਲ ਦੇ ਵਿੱਚ ਤਾਂ ਫਿਰ ਸਾਰਾ ਸਟੀਲ ਦਾ ਕੰਮ ਵੀ ਨਾਲ ਆ ਗਿਆ।
ਆਲ ਦੇ ਵਿੱਚ ਵੀਰੇ ਆਪਣਾ ਕੰਮ ਦੇਖੋ, ਆਪਣਾ ਕਪਬੋਰਡ ਦਾ ਕੰਮ ਆ ਗਿਆ, ਕਿਚਨ ਦਾ ਕੰਮ ਆ ਗਿਆ, ਸਟੀਲ ਦਾ ਕੰਮ ਆ ਗਿਆ, ਚਗਾਠਾਂ ਦਾ ਕੰਮ ਆ ਗਿਆ, ਠੀਕ ਹੈ ਜੀ।
ਹਾਂਜੀ ਹਾਂਜੀ, ਸਾਰਾ ਹੀ। ਹੂੰ
ਕਿਸੇ ਨੂੰ ਰੈਡੀਮੇਡ ਪੱਲਾ ਚਾਹੀਦਾ ਬਈ ਹਾਂ ਸਾਨੂੰ ਲੋਹੇ ਦਾ ਪੱਲਾ ਇੱਕ ਦਿਨ 'ਚ ਚਾਹੀਦਾ, ਉਹ ਵੀ ਆ ਵੀ ਅਸੀਂ ਦੂਏ ਦਿਨ ਅਗਲੇ ਨੂੰ ਪੱਲਾ ਤਿਆਰ ਕਰਕੇ ਦੇ ਦਈਦਾ ਆਪਣਾ, ਇਸ ਲਈ ਆਪਾਂ ਆਲ ਵਰਕ ਕਰਤਾ ਕੰਮ ਦਾ।
ਹੂੰ ਹੂੰ ਜੀ, ਅੱਛਾ, ਆਲ ਵਰਕ ਆ ਬਈ। ਤੁਸੀਂ ਜੇ ਨਵੀਂ ਕੋਠੀ ਜਾਂ ਨਵਾਂ ਘਰ ਪਾਇਆ, ਚੁੱਪ ਕਰਕੇ ਬਈ ਸੋਨੀ ਨੂੰ ਫੋਨ ਲਾ ਸਕਦੇ,
ਹਾਂਜੀ ਆ, ਫੋਨ ਲਾਓ, ਤੁਹਾਨੂੰ ਕੰਮ ਸਾਰਾ ਰੈਡੀ ਤਿਆਰ ਬਈ, ਸਭ ਤੋਂ ਛੇਤੀ ਕੰਮ ਮਿਲੂਗਾ ਤੁਹਾਨੂੰ ਸਾਡੇ ਕੋਲ।
ਸਾਰਾ ਰੇਟ। ਹਾਂ ਹਾਂ ਬਈ, ਬਸ ਸਭ ਤੋਂ ਵੱਡੀ ਗੱਲ ਇੱਕ ਇਹ ਵੀ ਆ, ਹਾਂ ਨੰਬਰ ਆ ਜਿਹੜੇ ਉਹ ਚੱਲਦੇ ਆ, ਨੰਬਰ ਮੈਂ ਪਾ ਦੂੰਗਾ।
ਹਾਂਜੀ ਹਾਂ, ਨੰਬਰ 98880 77013, 96464 77013।
ਹੂੰ ਹੂੰ ਬਸ ਬੇਚਿੰਤਕ ਹੋ ਕੇ ਤੁਸੀਂ ਫੋਨ ਲਾ ਲਓ, ਤੁਸੀਂ ਪਹੁੰਚ ਸਕਦੇ ਹੋ। ਇਹੀ ਨਹੀਂ ਇਕੱਲੀ ਗੱਲ ਵੀ ਜਦੋਂ ਛੋਟਾ ਹਾਥੀ ਲੱਦ ਕੇ ਜਾਣਾ ਉਦੋਂ ਹੀ ਫੋਨ ਚੱਕਦੇ ਆ, ਜੇ ਕੋਈ ਖਰਾਬੀ ਆਉਂਦੀ ਵੀ ਆ ਤਾਂ ਉਦੋਂ ਵੀ ਭੱਜ ਕੇ ਫੋਨ ਚੱਕਣਗੇ।
ਹਾਂਜੀ ਹਾਂ, ਜ਼ਰੂਰ ਵੀਰੇ, ਕਾਲ ਤਾਂ ਅਸੀਂ ਕਦੇ ਇਹ ਨਹੀਂ ਹੋਇਆ ਵੀ ਅਸੀਂ ਕਿਸੇ ਦੀ ਕਾਲ ਨਹੀਂ ਚੱਕੀ। ਜੇ ਸਾਨੂੰ ਕਾਲ ਨਹੀਂ ਵੀ ਚੱਕ ਹੋਈ ਤਾਂ ਸਾਡੇ ਫੋਨਾਂ ਤੋਂ ਬੈਕ ਕਾਲ ਜਾਂਦੀ ਆ, ਹਾਂਜੀ ਕੀ ਪ੍ਰੋਬਲਮ ਆਈ ਆ।
ਹੂੰ ਹਾਂ ਜੀ। ਤੇ ਇੱਕ ਬਾਈ ਬਣੇ ਮਾੜੇ ਫੋਨ ਦਾ ਦੇਖ ਲਿਓ ਟਾਈਮਿੰਗ ਨਾ ਯਾਰ, ਟਾਈਮ ਤੋਂ ਕਈ ਵਾਰੀ ਬੰਦਾ ਸੁੱਤਾ ਪਿਆ ਹੁੰਦਾ ਜਾਂ ਕੰਮ 'ਚ ਹੁੰਦਾ।
ਇਹ ਕਈ ਵਾਰ ਇਦਾਂ ਹੈ ਜੀ, ਦੇਖੋ ਆਪਾਂ ਪੈਸਾ ਕਮਾਉਂਦੇ ਆ ਤਾਂ ਸੌਣਾ ਵੀ ਜ਼ਰੂਰੀ ਆ, ਕੱਲਾ ਪੈਸਾ ਹੀ ਜ਼ਰੂਰੀ ਨਹੀਂ ਸਿਹਤ ਲਈ।
ਹਾਂ ਹਾਂ ਜੀ।
ਤਾਂ ਬਈ 9 ਵਜੇ 10 ਰਾਤ ਨੂੰ ਤੇ 10 ਵਜੇ ਤੋਂ ਪਹਿਲਾਂ ਪਹਿਲਾਂ ਜਦ ਮਰਜ਼ੀ ਕਾਲ ਕਰ ਲਓ, ਪਰ ਸਵੇਰੇ ਵੀਰ ਬਣ ਕੇ 9 ਵਜੇ ਤੋਂ ਬਾਅਦ ਕਾਲ ਕਰੇ ਬੰਦਾ ਜਿਹੜਾ ਵੀ ਕਰਦਾ, ਕਿਉਂਕਿ ਕਾਲ ਦਾ ਟਾਈਮ 9 ਵਜੇ ਤਾਂ ਬੰਦਾ ਤਿਆਰ ਤਾਂ 9 ਵਜੇ ਤੱਕ ਹੀ ਹੁੰਦਾ।
9 ਵਜੇ ਤੋਂ ਬਾਅਦ ਕਰਿਓ। ਹਾਂ,
ਕਈ 6 ਵਜੇ 7 ਵਜੇ ਕਾਲ ਕਰਨ ਲੱਗ ਜਾਂਦੇ, ਉਹ ਚੱਕਦੇ ਨਹੀਂ ਗੇ ਜੀ, 9 ਵਜੇ ਤੋਂ ਬਾਅਦ ਹੀ ਕਾਲ ਚੱਕਾਂਗੇ।
9 ਵਜੇ ਤੋਂ ਬਾਅਦ ਕਾਲ। ਉਦੋਂ ਬਾਅਦ ਜਦੋਂ ਤੁਸੀਂ ਵਿਜ਼ਿਟ ਕਰਨਾ, ਵਿਜ਼ਿਟ ਕਰਕੇ ਤੁਹਾਨੂੰ ਕੁਆਲਿਟੀ ਤੇ ਇਹਨਾਂ ਦੀ ਗੱਲਾਂ ਬਾਰੇ ਪਤਾ ਲੱਗ ਹੀ ਜਾਊਗੀ ਜੋ ਕੈਮਰੇ ਤੇ ਸੀ ਉਹ ਹੈਗੀਆਂ ਕਿ ਨਹੀਂ ਗੀਆਂ। ਸਹੀ ਹੈ ਨਾ?
ਜ਼ਰੂਰ ਜੀ।
ਪਹੁੰਚਿਓ ਜਰੂਰ, ਵਿਜ਼ਿਟ ਕਰਿਓ, ਨਿਰਖ ਪਰਖ ਕੇ ਚੀਜ਼ ਲੈ ਕੇ ਜਾਇਓ।
ਹਾਂਜੀ, ਓਕੇ ਜੀ, ਧੰਨਵਾਦ।
ਧੰਨਵਾਦ ਵੀਰੇ।